ਜੈ ਪੀਰਾਂ ਦੀ ਪਿਆਰੇ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਖਾਸ ਵਜ਼ੀਫਾ, ਇੱਕ ਬਹੁਤ ਹੀ ਖਾਸ ਕਲੀਮਾਤ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਤੁਹਾਡੇ ਸਾਰੇ ਦੁਸ਼ਮਣ ਜ਼ੇਰ ਹੋ ਜਾਣਗੇ। ਤੁਹਾਡੇ ਸਾਰੇ ਦੁਸ਼ਮਣਾਂ ਨੂੰ ਮੂੰਹ ਦੀ ਖਾਣੀ ਪਵੇਗੀ, ਜਿੱਦਾਂ ਦੀ ਤੁਹਾਡੇ ਨਾਲ ਕਰ ਰਹੇ ਹੋਣਗੇ ਉੱਦਾਂ ਦੀ ਭਰਨੀ ਪਵੇਗੀ। ਇੱਕ ਵਾਰ ਤੁਸੀਂ ਇਸ ਵਜ਼ੀਫੇ ਨੂੰ ਵਰਤ ਕੇ ਦੇਖ ਲਵੋ। ਤੁਹਾਡੇ ਦੁਸ਼ਮਣ ਦੀ ਕੋਈ ਵੀ ਚਾਲ, ਕੋਈ ਵੀ ਹਮਲਾ ਤੁਹਾਡੇ ਤੇ ਕੰਮ ਨਹੀਂ ਕਰ ਪਾਵੇਗਾ। ਜੇਕਰ ਤੁਹਾਡਾ ਕੋਈ ਐਸਾ ਦੁਸ਼ਮਣ ਹੈ ਜਿਹਨੇ ਤੁਹਾਡੇ ਤੇ ਟੂਣਾ ਕਰ ਦਿੱਤਾ ਹੈ ਜਾਂ ਕੋਈ ਅਸਰ ਕਰਵਾ ਦਿੱਤਾ ਹੈ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਬੰਦਿਸ਼ ਲਗਾ ਦਿੱਤੀ ਹੈ, ਕਿਸੇ ਓਪਰੀ ਬੁਰੀ ਸ਼ਕਤੀ ਨੂੰ ਤੁਹਾਡੇ ਘਰ ਵਿੱਚ ਲਗਾ ਦਿੱਤਾ ਹੈ ਜਾਂ ਫਿਰ ਤੁਹਾਡੀ ਦੁਕਾਨ ਦੇ ਵਿੱਚ ਕਿਸੇ ਨੇ ਬੰਦਿਸ਼ ਲਗਵਾ ਦਿੱਤੀ ਹੈ, ਇਨਸ਼ਾਅੱਲਾ ਤੁਹਾਡੀ ਹਰ ਤਰ੍ਹਾਂ ਦੀ ਬੰਦਿਸ਼, ਹਰ ਤਰ੍ਹਾਂ ਦਾ ਜਾਦੂ ਟੋਣਾ ਇਸ ਵਜ਼ੀਫੇ ਦੇ ਨਾਲ ਖਤਮ ਹੋ ਜਾਵੇਗਾ। ਦੋਸਤੋ, ਸ਼ਾਇਦ ਹੀ ਇਸ ਦੁਨੀਆ ਵਿੱਚ ਕੋਈ ਇਸ ਤਰ੍ਹਾਂ ਦਾ ਇਨਸਾਨ ਹੋਵੇਗਾ ਜਿਹਦਾ ਕੋਈ ਵੀ ਦੁਸ਼ਮਣ ਨਹੀਂ ਹੋਵੇਗਾ। ਕਈ ਵਾਰ ਦੁਸ਼ਮਣਾਂ ਤੋਂ ਸਾਨੂੰ ਬਹੁਤ ਸਾਰੇ ਖਤਰੇ ਹੁੰਦੇ ਆ। ਕੋਈ ਸਾਡੇ ਤੇ ਜਾਦੂ ਟੋਣੇ ਕਰਵਾ ਦਿੰਦਾ ਹੈ, ਕੋਈ ਸਾਨੂੰ ਬਰਬਾਦ ਹੁੰਦਿਆਂ ਦੇਖਣਾ ਚਾਹੁੰਦਾ ਹੈ ਜਾਂ ਫਿਰ ਕੋਈ ਸਾਡੀ ਕਾਮਯਾਬੀ ਤੋਂ ਜਲਦਾ ਹੈ। ਕਈ ਵਾਰ ਸਾਡਾ ਦਮ ਘੁੱਟਣ ਲੱਗ ਜਾਂਦਾ ਆ, ਚਾਰੋਂ ਪਾਸੇ ਨਜ਼ਰ ਚੁੱਕਦੇ ਤਾਂ ਦੁਸ਼ਮਣ ਹੀ ਦੁਸ਼ਮਣ ਦਿਖਾਈ ਦਿੰਦੇ ਆ। ਤੁਸੀਂ ਵੀ ਜੇ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਹੋ ਤਾਂ ਅੱਲਾਹ ਤਾਲਾ ਦਾ ਇਹ ਮੁਬਾਰਕ ਨਾਮ ਜ਼ਰੂਰ ਪੜ੍ਹ ਲਿਓ। ਜੇਕਰ ਸਵੇਰੇ ਉੱਠ ਕੇ ਤੁਸੀਂ ਅੱਲਾਹ ਤਾਲਾ ਦਾ ਇਹ ਵਜ਼ੀਫਾ ਪੜ੍ਹਦੇ ਆ ਤਾਂ ਤੁਹਾਨੂੰ ਸਾਰੇ ਦਿਨ ਮਹਿਫੂਜ਼ੀਅਤ, ਸਾਰੇ ਦਿਨ ਮਹਿਫੂਜ਼ ਦੁਸ਼ਮਣਾਂ ਤੋਂ ਮਹਿਸੂਸ ਹੋਵੇਗਾ ਤੇ ਤੁਹਾਡਾ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ। ਜੇਕਰ ਤੁਸੀਂ ਇਸ ਵਜ਼ੀਫੇ ਨੂੰ ਪੜ੍ਹਦੇ ਹਾਂ ਤਾਂ ਫਿਰ ਕੋਈ ਤੁਹਾਡੇ ਤੇ ਜਾਦੂ ਟੋਣਾ ਕਰਵਾਉਂਦਾ ਆ ਤਾਂ ਤੁਹਾਡੇ ਤੇ ਕੋਈ ਵੀ ਅਸਰ, ਉਸ ਜਾਦੂ ਟੋਣੇ ਦਾ ਅਸਰ ਤੁਹਾਡੇ ਤੇ ਨਹੀਂ ਹੋਵੇਗਾ। ਅਤੇ ਇਸ ਵਜ਼ੀਫੇ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਕੋਈ ਵੀ ਤੁਹਾਡੇ ਤੇ ਜਾਦੂ ਟੋਣਾ ਕਰਵਾਉਂਦਾ ਆ, ਤੁਹਾਡਾ ਦੁਸ਼ਮਣ ਤੁਹਾਡੇ ਲਈ ਕੋਈ ਵੀ ਚਾਲ ਚੱਲਦਾ ਆ ਤਾਂ ਤੁਹਾਡੇ ਤੇ ਅਸਰ ਤਾਂ ਨਹੀਂ ਹੋਵੇਗਾ, ਉਲਟਾ ਇਸ ਚੀਜ਼ਾਂ, ਜਿਹੜੀ ਵੀ ਚੀਜ਼ ਤੁਹਾਡੇ ਤੇ ਛੱਡੀ ਹੋਵੇਗੀ, ਜਿਹੜਾ ਜਾਦੂ ਟੋਣਾ ਤੁਹਾਡੇ ਲਈ ਕਰਵਾਇਆ ਹੋਵੇਗਾ, ਉਹ ਤੁਹਾਡੇ ਦੁਸ਼ਮਣ ਤੇ ਵਾਪਸ ਜਾਵੇਗਾ। ਦੋਸਤੋ, ਜੇਕਰ ਤੁਹਾਨੂੰ ਅੱਲਾਹ ਤਾਲਾ ਤੇ ਰੱਬ ਤੇ ਵਿਸ਼ਵਾਸ ਹੈ ਤਾਂ ਇੱਕ ਵਾਰ ਇਸ ਵਜ਼ੀਫੇ ਨੂੰ ਜ਼ਰੂਰ ਪੜ੍ਹ ਲੈਣਾ ਹੈ। ਇੱਕ ਵਾਰ ਸੋਚੋ ਜ਼ਰਾ, ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲ ਜਾਵੇ ਜਿਸ ਨਾਲ ਤੁਹਾਨੂੰ ਤਮਾਮ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇ, ਤਮਾਮ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇ, ਤਮਾਮ ਦੁਸ਼ਮਣਾਂ ਤੋਂ ਛੁਟਕਾਰਾ ਮਿਲ ਜਾਵੇ, ਤਾਂ ਕਿੰਨਾ ਵਧੀਆ ਹੋਵੇਗਾ। ਦੋਸਤੋ, ਇਹ ਵਜ਼ੀਫਾ ਤੁਹਾਨੂੰ ਸਿਰਫ ਦੁਸ਼ਮਣਾਂ ਤੋਂ ਹੀ ਮਹਿਫੂਜ਼ ਨਹੀਂ ਰੱਖੇਗਾ, ਬਲਕਿ ਤੁਹਾਨੂੰ ਦੁੱਖਾਂ ਤੋਂ ਬਚਾਏਗਾ, ਬਿਮਾਰੀਆਂ ਤੋਂ ਬਚਾਏਗਾ, ਮੁਸ਼ਕਲਾਂ ਤੋਂ ਬਚਾਏਗਾ, ਕਾਮਯਾਬੀ ਦੇ ਨਵੇਂ ਰਸਤੇ ਖੋਲ੍ਹੇਗਾ। ਅੱਲਾਹ ਤਾਲਾ ਦਾ ਇਹ ਇੰਨਾ ਪਾਵਰਫੁਲ ਨਾਮ ਹੈ, ਪਾਵਰਫੁਲ ਵਜ਼ੀਫਾ ਹੈ, ਜਿਸ ਦੇ ਨਾਲ ਤੁਹਾਡੇ 'ਤੇ ਖੁਦਾ ਦੀ ਰਹਿਮਤ ਹੋਣੀ ਸ਼ੁਰੂ ਹੋ ਜਾਵੇਗੀ। ਜਿਹੜੀਆਂ ਔਰਤਾਂ, ਜਿਹੜੀਆਂ ਬੀਬੀਆਂ ਭੈਣਾਂ ਇਸ ਵਜ਼ੀਫੇ ਨੂੰ ਦੇਖ ਰਹੀਆਂ, ਇਸ ਵੀਡੀਓ ਨੂੰ ਦੇਖ ਰਹੀਆਂ ਆ, ਜੇਕਰ ਸਵੇਰ ਦੇ ਸਮੇਂ ਉਹ ਇਸ ਵਜ਼ੀਫੇ ਨੂੰ ਪੜ੍ਹ ਕੇ ਆਪਣੇ ਬੱਚਿਆਂ 'ਤੇ, ਆਪਣੇ ਮਾਤਾ ਪਿਤਾ 'ਤੇ ਜਾਂ ਫਿਰ ਆਪਣੇ ਪਤੀ 'ਤੇ ਸੀਨੇ 'ਤੇ ਦਮ ਕਰ ਦੇਣਗੀਆਂ, ਤਾਂ ਉਹਨਾਂ ਦੇ ਬੱਚੇ, ਉਹਨਾਂ ਦੇ ਪਤੀ, ਉਹਨਾਂ ਦੇ ਮਾਤਾ ਪਿਤਾ ਆਪਣੇ ਦੁਸ਼ਮਣਾਂ ਤੋਂ ਮਹਿਫੂਜ਼ ਰਹਿਣਗੇ। ਸਾਰੇ ਦਿਨ ਲਈ ਕਿਸੇ ਵੀ ਦੁਰਘਟਨਾ ਤੋਂ ਮਹਿਫੂਜ਼ ਰਹਿਣਗੇ। ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਜਿਸ ਕਿਸੇ ਦੇ ਵੀ ਸੀਨੇ 'ਤੇ ਦਮ ਕਰਨਗੀਆਂ, ਉਹ ਹਰ ਇੱਕ ਬੁਰੀ ਬਲਾ ਤੋਂ ਮਹਿਫੂਜ਼ ਰਹੇਗਾ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਜਾਂ ਤਾਂ ਤੁਹਾਡੀ ਦੁਸ਼ਮਣੀ ਖਤਮ ਹੋ ਜਾਵੇਗੀ ਜਾਂ ਫਿਰ ਤੁਹਾਡਾ ਦੁਸ਼ਮਣ ਖਤਮ ਹੋ ਜਾਵੇਗਾ। ਦੁਸ਼ਮਣ ਦੇ ਦਿਲ ਵਿੱਚ ਰਹਿਮ ਪੈਦਾ ਕਰਨ ਲਈ ਇੱਕ ਬਹੁਤ ਹੀ ਕਾਮਿਲ ਵਜ਼ੀਫਾ ਹੈ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਇਸ ਵਜ਼ੀਫੇ ਨੂੰ ਕਿਵੇਂ ਪੜ੍ਹਨਾ ਹੈ, ਕਿਵੇਂ ਇਸ ਵਜ਼ੀਫੇ ਦਾ ਵਿਰਦ ਕਰਨਾ ਹੈ। ਜ਼ਿਆਦਾ ਕੁਛ ਨਹੀਂ ਕਰਨਾ, ਸਿਰਫ ਤੁਸੀਂ ਜਦੋਂ ਸਵੇਰੇ ਉੱਠਦੇ ਆ, ਜਦੋਂ ਤੁਹਾਡੀ ਅੱਖ ਖੁੱਲ੍ਹਦੀ ਆ, ਸਵੇਰੇ ਉੱਠਦੇ ਸਾਰ ਹੀ ਤੁਸੀਂ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਆ। ਜ਼ਮੀਨ 'ਤੇ ਬੈਠ ਕੇ ਪੜ੍ਹ ਸਕਦੇ ਆ ਜਾਂ ਫਿਰ ਆਪਣੇ ਬਿਸਤਰ 'ਤੇ ਬੈਠ ਕੇ ਹੀ ਪੜ੍ਹ ਸਕਦੇ ਆ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ ਉਸ ਤਰ੍ਹਾਂ ਤੁਸੀਂ ਕਰ ਸਕਦੇ ਆ। ਤਿੰਨ ਵਾਰ ਸ਼ੁਰੂ ਦੇ ਵਿੱਚ ਦਰੂਦ ਪਾਕ ਪੜ੍ਹਨਾ ਹੈ, ਜਿਹੜਾ ਵੀ ਦਰੂਦ ਸ਼ਰੀਫ ਤੁਹਾਨੂੰ ਆਉਂਦਾ ਹੈ। ਜੇਕਰ ਤੁਹਾਨੂੰ ਕੋਈ ਵੀ ਦਰੂਦ ਸ਼ਰੀਫ ਨਹੀਂ ਆਉਂਦਾ ਤਾਂ ਚੈਨਲ 'ਤੇ ਦਰੂਦ ਸ਼ਰੀਫ ਦੀ ਵੀਡੀਓ ਅਪਲੋਡ ਕੀਤੀ ਗਈ ਹੈ, ਤੁਸੀਂ ਉਹ ਦੇਖ ਲੈਣੀ ਹੈ। ਤੁਹਾਨੂੰ ਛੋਟੇ ਤੋਂ ਛੋਟਾ ਦਰੂਦ ਪਾਕ ਉਸ ਵੀਡੀਓ ਦੇ ਵਿੱਚ ਮਿਲ ਜਾਵੇਗਾ। ਸੋ ਤਿੰਨ ਵਾਰ ਦਰੂਦ ਪਾਕ ਪੜ੍ਹਨ ਤੋਂ ਬਾਅਦ ਤੁਸੀਂ ਜਿਹੜਾ ਵਜ਼ੀਫਾ ਪੜ੍ਹਨਾ ਹੈ, ਉਹ ਵਜ਼ੀਫਾ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲਵੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਤੁਹਾਨੂੰ ਇਹ ਵਜ਼ੀਫਾ ਲਿਖਿਆ ਹੋਇਆ ਮਿਲ ਜਾਵੇਗਾ। ਯਾ ਅੱਲਾਹੂ ਯਾ ਕਾਦਿਰੂ, ਯਾ ਅੱਲਾਹੂ ਯਾ ਕਾਦਿਰੂ, ਯਾ ਅੱਲਾਹੂ ਯਾ ਕਾਦਿਰੂ। ਇਸ ਤਰ੍ਹਾਂ ਤੁਸੀਂ 100 ਵਾਰ ਇਸ ਵਜ਼ੀਫੇ ਨੂੰ ਪੜ੍ਹ ਲੈਣਾ ਹੈ। ਯਾ ਅੱਲਾਹੂ ਯਾ ਕਾਦਿਰੂ, ਯਾ ਅੱਲਾਹੂ ਯਾ ਕਾਦਿਰੂ। ਇਸ ਤਰ੍ਹਾਂ ਤੁਸੀਂ 100 ਵਾਰ ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਤਿੰਨ ਵਾਰ ਆਖਿਰ ਦੇ ਵਿੱਚ ਉਹੀ ਦਰੂਦ ਪਾਕ ਪੜ੍ਹ ਦੇਣਾ ਹੈ ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ। ਦੋਸਤੋ, ਇੱਥੇ ਤੁਹਾਡਾ ਵਜ਼ੀਫਾ ਮੁਕੰਮਲ ਹੋ ਜਾਵੇਗਾ, ਖਤਮ ਹੋ ਜਾਵੇਗਾ। ਉਸ ਤੋਂ ਬਾਅਦ ਜੇਕਰ ਤੁਸੀਂ ਇਹ ਵਜ਼ੀਫਾ ਆਪਣੇ ਲਈ ਪੜ੍ਹਿਆ ਹੈ ਤਾਂ ਆਪਣੇ ਸੀਨੇ 'ਤੇ ਦਮ ਕਰ ਲਵੋ। ਜੇਕਰ ਤੁਸੀਂ ਘਰ ਦੇ ਕਿਸੇ ਮੈਂਬਰ ਲਈ ਇਸ ਵਜ਼ੀਫੇ ਨੂੰ ਪੜ੍ਹਿਆ ਹੈ ਤਾਂ ਉਸ ਦੇ ਸੀਨੇ 'ਤੇ ਜਾ ਕੇ ਦਮ ਕਰ ਦਿਓ। ਇਨਸ਼ਾ ਅੱਲਾਹ ਤਬਾਰਕ ਵ ਤਾਲਾ 11 ਦਿਨ ਤੱਕ ਤੁਸੀਂ ਲਗਾਤਾਰ ਜੇਕਰ ਇਹ ਵਜ਼ੀਫਾ ਪੜ੍ਹਦੇ ਆ ਪੜ੍ਹਨ ਤੋਂ ਬਾਅਦ ਜੇਕਰ ਤੁਸੀਂ ਆਪਣੇ ਸੀਨੇ ਤੇ ਦਮ ਕਰਦੇ ਆ ਜਾਂ ਫਿਰ ਆਪਣੇ ਘਰ ਦੇ ਕਿਸੇ ਵੀ ਮੈਂਬਰ ਦੇ ਸੀਨੇ ਤੇ ਦਮ ਕਰਦੇ ਆ, ਦਮ ਕਰਨ ਦੇ ਨਾਲ ਉਹ ਬੰਦਾ ਜਾਂ ਫਿਰ ਤੁਸੀਂ ਅੱਲਾਹ ਤਾਲਾ ਦੀ ਹਿਫਾਜ਼ਤ ਦੇ ਵਿੱਚ ਆ ਜਾਵੋਗੇ, ਅੱਲਾਹ ਤਾਲਾ ਦੇ ਫਜ਼ਲੋ ਕਰਮ ਵਿੱਚ ਆ ਜਾਓਗੇ। ਯਾਨੀ ਕਿ ਫਿਰ ਦੁਨੀਆ ਦਾ ਕੋਈ ਵੀ ਇਨਸਾਨ ਉਸ ਸ਼ਖਸ ਦਾ ਕੁਝ ਵੀ ਨਹੀਂ ਵਿਗਾੜ ਸਕੇਗਾ, ਚਾਹੇ ਉਹ ਕਿੰਨਾ ਵੀ ਵੱਡਾ ਤਾਂਤਰਿਕ ਹੋਵੇ, ਚੇਲਾ ਹੋਵੇ। ਉਸ ਸ਼ਖਸ ਤੇ ਜਿਸ ਤੇ ਵਜ਼ੀਫੇ ਦਾ ਦਮ ਕੀਤਾ ਹੋਵੇ ਜਾਂ ਫਿਰ ਜਿਸ ਨੇ ਵਜ਼ੀਫਾ ਪੜ੍ਹ ਕੇ ਆਪਣੇ ਤੇ ਦਮ ਕੀਤਾ ਹੋਵੇ, ਉਹ ਸ਼ਖਸ ਅੱਲਾਹ ਤਾਲਾ ਦੀ ਨਿਗਾਹ ਵਿੱਚ ਆ ਜਾਵੇਗਾ, ਅੱਲਾਹ ਤਾਲਾ ਦੇ ਮਹਿਫੂਜ਼ ਵਿੱਚ ਆ ਜਾਵੇਗਾ ਤੇ ਕੋਈ ਵੀ ਦੁਨੀਆ ਦਾ ਵੱਡਾ ਤੋਂ ਵੱਡਾ ਤਾਂਤਰਿਕ ਉਸ ਤੇ ਕੋਈ ਵੀ ਜਾਦੂ ਟੋਣਾ ਨਹੀਂ ਕਰ ਪਾਵੇਗਾ, ਕੋਈ ਵੀ ਦੁਸ਼ਮਣ ਉਸ ਦਾ ਕੁਝ ਵੀ ਨਹੀਂ ਵਿਗਾੜ ਪਾਵੇਗਾ। ਕਈ ਵਾਰੀ ਦੋਸਤੋ ਆਪਾਂ ਨੂੰ ਨਜ਼ਰ ਲੱਗੀ ਹੁੰਦੀ ਹੈ ਜਾਂ ਫਿਰ ਕਿਸੇ ਨੇ ਜਾਦੂ ਟੋਣਾ ਕੀਤਾ ਹੁੰਦਾ ਆ, ਪਰ ਆਪਾਂ ਨੂੰ ਨਹੀਂ ਪਤਾ ਲੱਗਦਾ। ਤਾਂ ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਕੋਈ ਵੀ ਨਜ਼ਰ ਲੱਗੀ ਹੋਵੇਗੀ ਜਾਂ ਫਿਰ ਕਿਸੇ ਨੇ ਕੁਝ ਕੀਤਾ ਹੋਵੇਗਾ, ਉਸ ਦਾ ਅਸਰ ਵੀ ਹੌਲੀ ਹੌਲੀ 11 ਦਿਨਾਂ ਦੇ ਵਿੱਚ ਵਿੱਚ ਹੀ ਖਤਮ ਹੋ ਜਾਵੇਗਾ। ਦੋਸਤੋ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਇਹ ਵਜ਼ੀਫਾ ਹੈ, ਅੱਲਾਹ ਤਾਲਾ ਦਾ ਬਹੁਤ ਹੀ ਕਾਮਿਲ ਨਾਮ ਹੈ। ਇਸ ਵਜ਼ੀਫੇ ਨੂੰ ਪੜ੍ਹਨ ਵਾਲੇ ਨੂੰ ਅੱਜ ਤੱਕ ਕਦੀ ਵੀ ਨਿਰਾਸ਼ਾ ਨਹੀਂ ਮਿਲੀ ਹੈ। ਤੁਸੀਂ ਵੀ ਪੜ੍ਹੋਗੇ ਤਾਂ ਇਨਸ਼ਾਅੱਲਾ ਤੁਹਾਨੂੰ ਵੀ ਨਿਰਾਸ਼ਾ ਨਹੀਂ ਹੋਵੇਗੀ, ਤੁਹਾਨੂੰ ਇਸ ਦੇ ਨਾਲ ਫਾਇਦਾ ਜ਼ਰੂਰ ਮਿਲੇਗਾ। ਇੱਕ ਮਨ ਚਿੱਤ ਹੋ ਕੇ ਸੱਚੇ ਦਿਲੋਂ ਆਪਣੇ ਰੱਬ ਤੇ, ਆਪਣੇ ਪੀਰੋ ਮੁਰਸ਼ਿਦ ਤੇ ਵਿਸ਼ਵਾਸ ਰੱਖ ਕੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹਨਾ ਹੈ, ਇਨਸ਼ਾਅੱਲਾ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, mantra path, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।